ਹਾਂਜੀ ਦੋਸਤੋ, ਅਸੀਂ ਅੱਜ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਤਾਂ ਸਾਡਾ ਪ੍ਰਸ਼ਨ ਹੈ, ਪੰਜਾਬ ਵਿੱਚ ਕੁੱਲ ਕਿੰਨੀਆਂ ਡਿਵੀਜ਼ਨਾਂ ਹਨ ਤੇ ਉਹਨਾਂ ਦੇ ਨਾਮ ਦੱਸੋ। ਤਾਂ ਇਸ ਦਾ ਉੱਤਰ ਹੈ, ਪੰਜਾਬ ਵਿੱਚ ਕੁੱਲ ਪੰਜ ਡਿਵੀਜ਼ਨਾਂ ਹਨ। ਪਹਿਲੀ ਡਿਵੀਜ਼ਨ ਹੈ ਜਲੰਧਰ, ਦੂਜੀ ਡਿਵੀਜ਼ਨ ਹੈ ਪਟਿਆਲਾ, ਤੀਜੀ ਡਿਵੀਜ਼ਨ ਹੈ ਫਿਰੋਜ਼ਪੁਰ, ਚੌਥੀ ਰੂਪਨਗਰ ਅਤੇ ਪੰਜਵੀਂ ਫਰੀਦਕੋਟ। ਇਸ ਤੋਂ ਇਲਾਵਾ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਕੁੱਲ ਤੇਈ ਜ਼ਿਲ੍ਹੇ ਹਨ। ਜੇਕਰ ਅਸੀਂ ਇਹਨਾਂ ਜ਼ਿਲ੍ਹਿਆਂ ਦੀ ਵੰਡ ਦੀ ਗੱਲ ਕਰੀਏ ਤਾਂ ਜਲੰਧਰ ਡਵੀਜਨ ਵਿੱਚ ਸੱਤ ਜ਼ਿਲ੍ਹੇ ਆਉਂਦੇ ਹਨ, ਪਟਿਆਲਾ ਡਵੀਜਨ ਵਿੱਚ ਛੇ ਜ਼ਿਲ੍ਹੇ ਆਉਂਦੇ ਹਨ, ਫਿਰੋਜ਼ਪੁਰ ਡਵੀਜਨ ਵਿੱਚ ਚਾਰ ਜ਼ਿਲ੍ਹੇ ਆਉਂਦੇ ਹਨ, ਫ਼ਰੀਦਕੋਟ ਡਵੀਜਨ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਹਨ, ਰੋਪੜ ਜਾਂ ਰੂਪਨਗਰ ਡਵੀਜਨ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਹਨ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਜੇਕਰ ਚੰਗੀ ਨਹੀਂ ਲੱਗੀ ਤਾਂ ਡਿਸਲਾਈਕ ਕਰੋ ਤੇ ਇੱਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।